ਅੱਜ ਦਾ ਟੌਪਿਕ ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਉਣੀ ਆ। ਮੇਰੀ ਇੱਕ ਫਰੈਂਡ ਹੈ ਜਿਹਨੂੰ ਕਲੌਸਟ੍ਰੋਫੋਬੀਆ ਆ, ਮਤਲਬ ਜਿਹਨੂੰ ਲਿਫਟ ਤੋਂ ਡਰ ਲੱਗਦਾ ਆ, ਕਲੋਜ਼ਡ ਸਪੇਸਿਸ ਤੋਂ ਡਰ ਲੱਗਦਾ ਆ। ਇੱਕ ਵਾਰ ਕਨਵਰਸੇਸ਼ਨ ਦੇ ਦੌਰਾਨ ਉਹਨੇ ਇਹ ਚੀਜ਼ ਮੇਰੇ ਨਾਲ ਸ਼ੇਅਰ ਕੀਤੀ, ਤਾਂ ਇੱਕ ਕੁਐਸਚਨ ਵੀ ਨਾਲ ਕੀਤਾ ਕਿ ਸਿਰਫ ਉਹਨੂੰ ਇਸ ਚੀਜ਼ ਤੋਂ ਡਰ ਕਿਉਂ ਲੱਗਦਾ, ਬਾਕੀ ਸਾਰੇ ਲੋਕ ਇਸ ਚੀਜ਼ ਨਾਲ ਬਹੁਤ ਕੰਫਰਟੇਬਲ ਨੇ। ਹਰ ਇਨਸਾਨ ਛੋਟਾ ਵੱਡਾ ਆਰਾਮ ਨਾਲ ਲਿਫਟਸ ਯੂਜ਼ ਕਰ ਰਿਹਾ ਹੈ, ਬੰਦ ਕਮਰੇ ਦੇ ਵਿੱਚ ਲੋਕ ਬੜੇ ਈਜ਼ੀਲੀ ਬੈਠ ਜਾਂਦੇ ਨੇ, ਬਟ ਮੈਨੂੰ ਹੀ ਕਿਉਂ ਡਰ ਲੱਗਦਾ ਹੈ? ਤਾਂ ਇਹ ਕੁਐਸਚਨ ਸੁਣਨ ਤੋਂ ਬਾਅਦ ਅਸੀਂ ਫਿਰ ਨਾ ਚਾਰ ਲੋਕਾਂ ਨੂੰ ਚੂਜ਼ ਕੀਤਾ ਤੇ ਉਹਨਾਂ ਚਾਰ ਲੋਕਾਂ ਨੂੰ ਅਸੀਂ ਮਿਲੇ। ਚਾਰ ਲੋਕਾਂ ਦੇ ਵਿੱਚੋਂ ਅਸੀਂ ਹਰ ਇਨਸਾਨ ਨੂੰ ਇਹ ਪੁੱਛਿਆ ਕਿ ਤੁਸੀਂ ਆਪਣਾ ਇੱਕ ਡਰ ਦੱਸੋ ਜਿਹਦੇ ਤੋਂ ਤੁਹਾਨੂੰ ਡਰ ਲੱਗਦਾ ਆ। ਪਹਿਲੇ ਨੇ ਦੱਸਿਆ ਕਿ ਉਹਨੂੰ ਪਾਣੀ ਤੋਂ ਡਰ ਲੱਗਦਾ ਹੈ, ਮਤਲਬ ਅਗਰ ਉਹ ਬਹੁਤ ਬਲਕ ਵਾਟਰ ਦੇ ਨੇੜੇ ਜਾਂਦਾ ਹੈ ਨਾ, ਤਾਂ ਉਹਨੂੰ ਇਦਾਂ ਲੱਗਦਾ ਕਿ ਉਹਨੂੰ ਕੋਈ ਧੱਕਾ ਨਾ ਮਾਰ ਦੇਵੇ ਤੇ ਉਹਦੇ ਵਿੱਚ ਡੁੱਬ ਨਾ ਜਾਵੇ ਤੇ ਉਹਦੇ ਸਾਹ ਬੰਦ ਹੋਣੇ ਸ਼ੁਰੂ ਹੋ ਜਾਣਗੇ। ਦੂਸਰੇ ਇਨਸਾਨ ਨੂੰ ਮਿਲੇ, ਉਹ ਕਹਿੰਦੇ ਸਾਨੂੰ ਹਾਈਟ ਤੋਂ ਡਰ ਲੱਗਦਾ ਹੈ। ਤੀਸਰੇ ਇਨਸਾਨ ਨੂੰ ਮਿਲੇ ਤਾਂ ਉਹ ਕਹਿੰਦੇ ਕਿ ਅਸੀਂ ਜਦੋਂ ਕਿਸੇ ਕੋਈ ਇਨਸਾਨ ਸਾਡੇ ਬਹੁਤ ਕਲੋਜ਼ ਆ ਜਾਂਦਾ ਹੈ ਨਾ, ਬਹੁਤ ਵਧੀਆ ਜ਼ੋਨ ਬਣਨਾ ਸ਼ੁਰੂ ਹੋ ਜਾਂਦਾ ਹੈ, ਤੇ ਸਾਨੂੰ ਡਰ ਲੱਗਣ ਲੱਗ ਜਾਂਦਾ ਹੈ ਕਿ ਹੁਣ ਬਸ ਇਹ ਉਹ ਟਾਈਮ ਹੈ ਜਦੋਂ ਇਹਨੇ ਸਾਡੇ ਤੋਂ ਦੂਰ ਹੋ ਜਾਣਾ ਹੈ। ਚੌਥੇ ਇਨਸਾਨ ਨੂੰ ਮਿਲੇ ਤਾਂ ਉਹਨੇ ਕਿਹਾ ਕਿ ਜਦੋਂ ਵੀ ਕਿਸੇ ਦੀ ਵੀ ਰੈਂਡਮ ਮੌਤ ਹੋ ਜਾਂਦੀ ਹੈ ਨਾ, ਕਿਸੇ ਦੀ ਵੀ, ਤਾਂ ਉਹਨੂੰ ਡਰ ਲੱਗਣ ਲੱਗ ਜਾਂਦਾ, ਉਹਨੂੰ ਘਬਰਾਹਟ ਹੋਣੀ ਲੱਗ ਹੋਣੀ ਸ਼ੁਰੂ ਹੋ ਜਾਂਦੀ, ਉਹ ਆਪਣੇ ਆਪ ਨੂੰ ਹੈਂਡਲ ਨਹੀਂ ਕਰ ਸਕਦਾ। ਇਹਨਾਂ ਚਾਰਾਂ ਇਨਸਾਨਾਂ ਨੂੰ ਅਸੀਂ ਚੰਗੀ ਤਰ੍ਹਾਂ ਜਾਣਦੇ ਸੀ, ਬਟ ਸਾਨੂੰ ਇਹਨਾਂ ਦਾ ਡਰ ਨਹੀਂ ਸੀ ਪਤਾ। ਬਟ ਜਦੋਂ ਅਸੀਂ ਉਹਨਾਂ ਨਾਲ ਬੈਠੇ, ਉਹਨਾਂ ਨਾਲ ਗੱਲ ਕੀਤੀ, ਸਾਹਮਣੇ ਉਹ ਕੁਐਸਚਨ ਕੀਤੇ, ਤਾਂ ਪਤਾ ਚੱਲਿਆ ਕਿ ਉਹਨਾਂ ਦੇ ਵਿੱਚ ਇੱਕ ਆਹ ਚੀਜ਼ ਵੀ ਹੈਗੀ ਹੈ। ਤਾਂ ਇਹ ਸਭ ਚੀਜ਼ਾਂ ਤੋਂ ਸਾਨੂੰ ਸਾਡੇ ਸਵਾਲ ਦਾ ਜਵਾਬ ਤਾਂ ਮਿਲ ਗਿਆ, ਬਟ ਇੱਥੋਂ ਸਾਨੂੰ ਇਹ ਸਮਝ ਆਈ ਕਿ ਹਰ ਇਨਸਾਨ ਦੇ ਅੰਦਰ ਕੁਝ ਨਾ ਕੁਝ ਹੈ ਜੋ ਉਹ ਕੈਰੀ ਕਰਕੇ ਚੱਲ ਰਿਹਾ ਹੈ। ਉਹ ਕਿਸੇ ਨੂੰ ਨਹੀਂ ਪਤਾ ਹੁੰਦਾ, ਉਹ ਸਿਰਫ ਉਹਨੂੰ ਪਤਾ ਹੁੰਦਾ ਹੈ। ਤੇ ਕਈ ਵਾਰੀ ਉਹਨੂੰ ਪਤਾ ਹੋਣ ਦੇ ਬਾਵਜੂਦ ਵੀ ਉਹ ਇਨਸਾਨ ਉਹਨੂੰ ਕਿਤੇ ਨਾ ਕਿਤੇ ਦਬਾਈ ਜਾ ਰਿਹਾ ਹੁੰਦਾ ਹੈ, ਦਬਾਈ ਜਾ ਰਿਹਾ ਹੁੰਦਾ ਹੈ। ਬਹੁਤ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਇਹ ਤਾਂ ਚਲੋ ਇੱਕ ਕਾਮਨ ਚੀਜ਼ਾਂ ਸੀ, ਬਹੁਤ ਸਾਰੀਆਂ ਇਨਸਿਕਿਉਰਿਟੀਜ਼ ਲੈ ਕੇ ਆਪਾਂ ਸਾਰੇ ਬੈਠੇ ਹੋਏ ਹਾਂ। ਬਾਹਰੋਂ ਅਸੀਂ ਚਾਹੇ ਸਾਰੇ ਡਿਫਰੈਂਟ ਆ, ਸਾਡਾ ਫਿਜ਼ੀਕ ਡਿਫਰੈਂਟ ਹੈ, ਸਾਡਾ ਫਾਈਨੈਂਸ਼ੀਅਲ ਸਟੇਟਸ ਡਿਫਰੈਂਟ ਹੈ, ਸਾਡਾ ਸੋਸ਼ਲ ਸਟੇਟਸ ਡਿਫਰੈਂਟ ਹੈ, ਸਾਡੀਆਂ ਫੈਮਿਲੀਜ਼ ਡਿਫਰੈਂਟ ਹੈ, ਸਾਡੀ ਪਰਸਨੈਲਿਟੀ ਡਿਫਰੈਂਟ ਹੈ, ਸਾਡਾ ਮਤਲਬ ਹਰ ਚੀਜ਼ ਬਾਹਰੋਂ ਸਾਡੀ ਡਿਫਰੈਂਟ ਹੈ, ਬਟ ਅੰਦਰੋਂ ਅਸੀਂ ਸਾਰੇ ਸੇਮ ਆ। ਸਿਰਫ ਲੈਵਲ ਵੱਖਰਾ ਵੱਖਰਾ ਹੋ ਸਕਦਾ ਆ। ਜਿੱਦਾਂ ਇਮੇਜਿਨ ਕਰੋ ਕਿ ਇੱਕ ਦਿਲ ਹੈ, ਹਰ ਇਨਸਾਨ ਦੇ ਦਿਲ ਹੈ, ਹਰ ਇਨਸਾਨ ਦੇ ਦਿਲ ਤੇ ਕੋਈ ਨਾ ਕੋਈ ਜ਼ਖਮ ਹੈ। ਕਿਸੇ ਦਾ ਜ਼ਖਮ ਉੱਪਰ ਹੈ, ਕਿਸੇ ਦਾ ਨੀਚੇ ਹੈ, ਕਿਸੇ ਦਾ ਪਿੱਛੇ ਹੈ, ਕਿਸੇ ਦਾ ਅੱਗੇ ਹੈ, ਕਿਸੇ ਦਾ ਸੈਂਟਰ 'ਚ ਹੈ, ਬਟ ਹਰ ਇਨਸਾਨ ਦੇ ਅੰਦਰ ਕੁਝ ਨਾ ਕੁਝ ਹੈ ਜੋ ਉਹ ਕੈਰੀ ਕਰਕੇ ਚੱਲ ਰਿਹਾ ਹੈ, ਜੋ ਉਹ ਭਾਰ ਆਪਣੇ ਨਾਲ ਚੱਕ ਕੇ ਤੁਰਿਆ ਫਿਰ ਰਿਹਾ ਹੈ। ਅਗਰ ਅਸੀਂ ਅੰਦਰੋਂ ਸਾਰੇ ਸੇਮ ਨਾ ਹੁੰਦੇ, ਅੱਜ ਇੱਥੇ ਇੱਕ ਦੂਜੇ ਨੂੰ ਮਿਲ ਹੀ ਨਹੀਂ ਸੀ ਰਹੇ ਹੁੰਦੇ, ਅਸੀਂ ਇੱਕ ਦੂਜੇ ਨੂੰ ਮਿਲਣਾ ਹੀ ਨਹੀਂ ਸੀ। ਹੁਣ ਇੱਥੇ ਤੁਸੀਂ ਕਹੋਗੇ ਕਿ ਮੈਂ ਕਿੰਨੀ ਅਨਰੀਅਲਿਸਟਿਕ ਜਿਹੀ ਗੱਲ ਕਰ ਰਹੀ ਹਾਂ, ਬਟ ਇਹ ਟਰੂ ਹੈ ਕਿ ਅਸੀਂ ਅਗਰ ਹਸਪੀਟਲ ਆਪਾਂ ਸਾਰਿਆਂ ਨੇ ਦੇਖਿਆ ਹੈ, ਉੱਥੇ ਜਿੰਨੇ ਵੀ ਲੋਕ ਹੈ ਸਾਰਿਆਂ ਨੂੰ, ਜੋ ਵੀ ਲੋਕ ਐਡਮਿਟ ਹੈ, ਸਿਰਫ ਜੋ ਵੀ ਲੋਕ ਐਡਮਿਟ ਹੈ ਉਹਨਾਂ ਸਾਰਿਆਂ ਨੂੰ ਮਰੀਜ਼ ਕਿਹਾ ਜਾਂਦਾ ਹੈ, ਕਿਹਾ ਜਾਂਦਾ ਹੈ ਨਾ, ਚਾਹੇ ਪ੍ਰੋਬਲਮਸ ਸਾਰਿਆਂ ਨੂੰ ਡਿਫਰੈਂਟ ਨੇ।
ਕਿਹਾ ਤਾਂ ਆਪਾਂ ਕਹਿੰਦੇ ਤਾਂ ਆਪਾਂ ਉਹਨਾਂ ਨੂੰ ਮਰੀਜ਼ ਹੀ ਆ ਨਾ ਕਿ ਹਾਂ, ਉਹ ਆਪਣੇ ਆਪ ਨੂੰ ਰਿਕਵਰ ਕਰਨ ਵਾਸਤੇ ਇੱਥੇ ਆਏ ਆ। ਸਿਮਿਲਰਲੀ ਇਸ ਦੁਨੀਆ ਦੇ ਵਿੱਚ ਨਾ ਅਸੀਂ ਮਰੀਜ਼ ਆ, ਸਾਰੇ ਹੀ ਮਰੀਜ਼ ਆ, ਤੇ ਇਸ ਦੁਨੀਆ ਦੇ ਵਿੱਚ ਅਸੀਂ ਆਪਣੇ ਆਪ ਨੂੰ ਠੀਕ ਕਰਨਾ ਹੈ, ਆਪਣੇ ਆਪ ਨੂੰ ਕਿਉਰ ਕਰਨਾ ਹੈ। ਜਿੱਦਾਂ ਹੁਣ ਹਸਪੀਟਲ ਦੇ ਵਿੱਚ ਦੇਖੀਏ, ਇੱਕ ਇਨਸਾਨ let us suppose bed ਤੇ ਪਿਆ ਆ ਜਿਹਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੈ, ਬਟ ਦੂਸਰਾ ਇਨਸਾਨ ਬੈੱਡ ਤੇ ਪਿਆ ਆ, ਉਹਦੀ ਲੱਤ ਟੁੱਟ ਗਈ ਹੈ। ਹੁਣ ਉਹਦੀ ਲੱਤ ਟੁੱਟੀ, ਉਹਦੇ ਲੱਤ ਤੇ ਫ੍ਰੈਕਚਰ ਦਿਸ ਰਿਹਾ ਆ, ਬਟ ਜਿਹੜੇ ਇਨਸਾਨ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੈ ਉਹ ਜਸਟ ਲੇਟਿਆ ਹੋਇਆ ਆ, ਤਾਂ ਉਹ ਉਹਦੀਆਂ ਮੈਡੀਸਿਨਸ ਚੱਲ ਰਹੀਆਂ, ਉਹਨੂੰ ਉਹਦਾ ਬਾਹਰੋਂ ਨਹੀਂ ਆਪਾਂ ਨੂੰ ਪਤਾ ਚੱਲ ਰਿਹਾ ਕਿ ਇਸ ਇਨਸਾਨ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੋਈ ਸੀ ਜਿਹਦੇ ਕਰਕੇ ਇਹ ਇਸ ਹਸਪੀਟਲ ਦੇ ਵਿੱਚ ਆਇਆ। ਤੋਂ ਇੱਕ ਇਨਸਾਨ ਜਿਹਦੀ ਲੱਤ ਇੰਜਰਡ ਹੈ, ਅਗਰ ਉਹ ਦੂਸਰੇ ਇਨਸਾਨ ਨੂੰ ਦੇਖੂਗਾ ਜਿਹਨੂੰ ਹਾਰਟ ਅਟੈਕ ਹੋਇਆ ਸੀ, ਤਾਂ ਉਹ ਉਹਦੇ ਮਾਈਂਡ 'ਚ ਜ਼ਰੂਰ ਕੁਐਸਚਨ ਆਊਗਾ ਕਿ ਯਾਰ ਇਹ ਇਨਸਾਨ ਤਾਂ ਚੰਗਾ ਭਲਾ ਆ, ਇਹਨੂੰ ਤਾਂ ਕੋਈ ਪ੍ਰੋਬਲਮ ਹੀ ਨਹੀਂ ਹੈਗੀ ਗੀ। ਜਦੋਂ ਉਹਦੇ ਕੋਲ ਜਾਊਗਾ, ਉਹਨੂੰ ਕੁਐਸਚਨ ਕਰੂਗਾ ਵੀ ਤੈਨੂੰ ਕੀ ਪ੍ਰੋਬਲਮ ਸੀਗੀ, ਤਾਂ ਉਹਨੂੰ ਪਤਾ ਲੱਗੂਗਾ ਕਿ ਹਾਂ ਯਾਰ, ਮੈਨੂੰ ਹਾਰਟ ਅਟੈਕ ਦੀ ਪ੍ਰੋਬਲਮ ਸੀ, ਜੋ ਕਿ ਪ੍ਰੋਬਲਮ ਉਹਦੇ ਨਾਲੋਂ ਵੀ ਸਿਵੀਅਰ ਸੀਗੀ। ਠੀਕ ਹੈ, ਤਾਂ ਇਦਾਂ ਹੀ ਇਸ ਦੁਨੀਆ ਦੇ ਵਿੱਚ ਨਾ, ਇਸ ਦੁਨੀਆ ਦੀ ਖੇਡ ਦੇ ਵਿੱਚ ਅਸੀਂ ਸਾਰੇ ਇੰਜਰਡ ਆ। ਸਾਨੂੰ ਕਿਸੇ ਦੀ ਪ੍ਰੋਬਲਮ ਦਾ ਕੁਝ ਨਹੀਂ ਪਤਾ। ਹਰ ਇਨਸਾਨ ਦੇ ਅੰਦਰ ਪ੍ਰੋਬਲਮ ਚੱਲ ਰਹੀਆਂ ਨੇ, ਤੇ ਬਾਹਰ ਕਈਆਂ ਦੀ ਪ੍ਰੋਬਲਮ ਇੰਨੀ ਕੁ ਜ਼ਿਆਦਾ ਵੱਧ ਜਾਂਦੀ ਹੈ ਕਿ ਹੁਣ ਉਹ ਅੰਦਰੋਂ ਅੰਦਰ ਆਪਣੇ ਉਸ ਪ੍ਰੋਬਲਮ ਨੂੰ ਨਹੀਂ ਰੱਖ ਸਕਦੇ ਹੁੰਦੇ, ਹੁਣ ਬਾਹਰ ਆਉਣੀ ਸ਼ੁਰੂ ਹੋ ਜਾਂਦੀ ਹੈ। ਕਈਆਂ ਦੀ ਸਾਨੂੰ ਬਾਹਰ ਦਿਸਦੀ ਹੈ, ਜਿਵੇਂ ਆਪਾਂ ਦੇਖਿਆ ਕਿ ਇੱਕ ਇਨਸਾਨ ਦੀ ਅਗਰ ਲੱਤ ਇੰਜਰਡ ਸੀ ਤਾਂ ਦੂਸਰੇ ਇਨਸਾਨ ਨੂੰ ਦਿਸ ਰਹੀ ਸੀ, ਬਟ ਜਿਹੜੇ ਇਨਸਾਨ ਨੂੰ ਹਾਰਟ ਅਟੈਕ ਦੀ ਪ੍ਰੋਬਲਮ ਹੋਈ ਸੀ ਉਹਦੀ ਪ੍ਰੋਬਲਮ ਦੂਰੋਂ ਕਿਸੇ ਨੂੰ ਨਹੀਂ ਸੀ ਦਿਸ ਰਹੀ, ਜਦਕਿ ਉਹਦੀ ਵੀ ਇੱਕ ਬਹੁਤ ਸਿਵੀਅਰ ਪ੍ਰੋਬਲਮ ਸੀ। ਇਦਾਂ ਹੀ ਇਸ ਦੁਨੀਆ ਤੇ ਨਾ ਬਹੁਤ ਸਾਰੇ ਲੋਕ ਆਪਣੇ ਅੰਦਰ ਬਹੁਤ ਕੁਝ ਲੈ ਕੇ ਚੱਲ ਰਹੇ ਨੇ, ਬਹੁਤ ਕੁਝ ਲੈ ਕੇ ਚੱਲ ਰਹੇ ਨੇ ਤੇ ਸਾਨੂੰ ਪਤਾ ਵੀ ਨਹੀਂ। ਇੱਕ ਇਨਸਾਨ ਹੈ ਜਿਹਦੀ ਬਾਂਹ 'ਚ ਪ੍ਰੋਬਲਮ ਹੈ, ਠੀਕ ਹੈ, ਮੈਨੂੰ ਦਿਸ ਨਹੀਂ ਰਹੀ, ਬਟ ਉਹ ਬਹੁਤ ਅਨਕੰਫਰਟੇਬਲ ਹੈ ਆਪਣੀ ਬਾਂਹ ਨੂੰ ਲੈ ਕੇ। ਉਹਨੂੰ ਮਿਲਣ ਤੇ ਨਾ ਮੈਂ ਗਲਤੀ ਨਾਲ ਉਹਦੀ ਬਾਂਹ ਨੂੰ ਹੱਥ ਲਾ ਦਿੱਤਾ। ਹੁਣ ਮੈਨੂੰ ਨਹੀਂ ਸੀ ਪਤਾ ਕਿ ਉਹਨੂੰ ਇਹ ਪ੍ਰੋਬਲਮ ਹੈਗੀ ਹੈ, ਬਟ ਗਲਤੀ ਨਾਲ ਕਿਤੇ ਬਹੁਤ ਜ਼ੋਰ ਨਾਲ ਮੈਂ ਉਹਦੀ ਬਾਂਹ ਨੂੰ ਫੜ ਲਿਆ। ਉਹ ਇਨਸਾਨ ਤੜਫ ਗਿਆ, ਇੱਕੋ ਦਮ ਤੜਫੂਗਾ ਉਹ ਇਨਸਾਨ। ਹੋ ਸਕਦਾ ਉਹਦੇ ਰਿਐਕਸ਼ਨ ਦੇ ਵਿੱਚ ਉਹ ਕੋਈ ਸਟੈਪ ਹੀ ਕਰ ਚੱਕ ਲਵੇ, ਕੁਝ ਵੀ ਹੋ ਸਕਦਾ। ਸਿਮਿਲਰਲੀ ਇਸ ਦੁਨੀਆ ਦੇ ਵਿੱਚ ਨਾ ਇਮੋਸ਼ਨਲੀ ਅਸੀਂ ਬਹੁਤ ਸਾਰੀਆਂ ਪੇਨਸ ਅੰਦਰ ਲੈ ਕੇ ਚੱਲ ਰਹੇ ਹਾਂ। ਬਹੁਤ ਸਾਰੇ ਲੋਕ ਹੈ ਜੋ ਪਤਾ ਨਹੀਂ ਕੀ ਕੀ ਸਫਰ ਕਰ ਰਹੇ ਆ। ਕਿਸੇ ਦੇ ਘਰ 'ਚ ਕੋਈ ਪ੍ਰੋਬਲਮ ਹੈ, ਕਿਸੇ ਦੇ ਬਾਹਰ ਕੋਈ ਪ੍ਰੋਬਲਮ ਹੈ, ਕਿਸੇ ਦੀ ਬਾਡੀ 'ਚ ਪ੍ਰੋਬਲਮ ਹੈ, ਕਿਸੇ ਦੇ ਮਾਈਂਡ 'ਚ ਪ੍ਰੋਬਲਮ ਹੈ। ਕਿਸੇ ਨੂੰ ਕੀ ਪ੍ਰੋਬਲਮ ਹੈ ਸਾਨੂੰ ਨਹੀਂ ਪਤਾ। ਤੇ ਜਦੋਂ ਅਸੀਂ ਕਦੇ ਵੀ ਕਿਸੇ ਨੂੰ ਥੋੜਾ ਜਿਹਾ ਕੁਝ ਕਹਿ ਦਿੰਨੇ ਆ ਜਾਂ ਗਲਤੀ ਨਾਲ, ਹਾਸੇ ਨਾਲ, ਮਜ਼ਾਕ ਨਾਲ ਕੁਝ ਵੀ ਕਹਿ ਦਿੰਨੇ ਆ, ਤੇ ਉਹ ਬੰਦਾ ਤੜਫ ਉੱਠਦਾ ਆ। ਉਹ ਇਹ ਨਹੀਂ ਕਹਿੰਦਾ ਕਿ ਯਾਰ ਇਦਾਂ ਨਾ ਕਹਿ, ਮੈਨੂੰ ਆਹ ਪ੍ਰੋਬਲਮ ਹੈ, ਕਿਉਂਕਿ ਅਸੀਂ ਇਸ ਤਰੀਕੇ ਨਾਲ ਡਿਜ਼ਾਈਨ ਕੀਤੇ ਹੀ ਨਹੀਂ ਗਏ ਕਿ ਅਸੀਂ ਖੁੱਲ੍ਹ ਕੇ ਆਪਣੀ ਪ੍ਰੋਬਲਮ ਨੂੰ ਕਿਸੇ ਸਾਹਮਣੇ ਦੱਸ ਸਕੀਏ। ਅਸੀਂ ਕਦੇ ਨਹੀਂ ਦੱਸ ਸਕਦੇ। ਸਾਨੂੰ ਉਹ ਚੀਜ਼ ਸ਼ੇਮ ਲੱਗਦੀ ਹੈ, ਸਾਨੂੰ ਉਹ ਚੀਜ਼ ਇਦਾਂ ਲੱਗਦੀ ਹੈ ਕਿ ਪਤਾ ਨਹੀਂ ਅਸੀਂ ਨੀਵੇਂ ਹੋ ਜਾਵਾਂਗੇ, ਬਟ ਜਦ ਲੋਕ ਸਾਨੂੰ ਜੱਜ ਕਰਨਗੇ, ਤਾਂ ਸਾਡੀ ਡਿਜ਼ਾਈਨਿੰਗ ਇਦਾਂ ਦੀ ਹੈ ਹੀ ਨਹੀਂ। ਅਸੀਂ ਸਿਰਫ ਉਹਨਾਂ ਨੂੰ ਲੁਕੋ ਲੁਕੋ ਕੇ ਰੱਖ ਰਹੇ ਹਾਂ ਕਿ ਹਾਂ, ਮੈਨੂੰ ਆਹ ਪ੍ਰੋਬਲਮ ਹੈ, ਜਾਂ ਕਈ ਵਾਰੀ ਮੈਨੂੰ ਪਤਾ ਵੀ ਨਹੀਂ ਹੁੰਦਾ ਮੈਨੂੰ ਉਹ ਪ੍ਰੋਬਲਮ ਹੈ, ਤੇ ਜਦੋਂ ਗਲਤੀ ਨਾਲ ਕੋਈ ਆ ਕੇ ਹੱਥ ਲਾਉਂਦਾ ਹੈ ਨਾ, Emotional ਚੀਜ਼ਾਂ ਦੀ ਗੱਲ ਕਰ ਰਹੀ ਹਾਂ, ਉਹ ਚੀਜ਼ਾਂ ਜੋ ਸਾਡੇ ਅੰਦਰ ਦਬੀਆਂ ਹੋਈਆਂ।
ਇਸ ਕਰਕੇ ਕਿਹਾ ਜਾਂਦਾ ਹੈ ਕਿ ਯਾਰ, ਦੁਨੀਆ ਨਾ ਬਹੁਤ ਤੰਗ ਹੈ, ਦੁਨੀਆ ਬਹੁਤ ਦੁਖੀ ਹੈ, ਕਿਸੇ ਨੂੰ ਨਹੀਂ ਪਤਾ ਕਿਹਦੇ ਅੰਦਰ ਕੀ ਚੱਲ ਰਿਹਾ ਹੈ। Please be kind to the people. ਲੋ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਸਮਝੋ ਕਿ ਉਹਨਾਂ ਦੇ ਅੰਦਰ ਬਹੁਤ ਕੁਝ ਚੱਲ ਰਿਹਾ ਹੈ। ਸਾਨੂੰ ਨਹੀਂ ਪਤਾ ਕੋਈ ਕਿਸ ਚੀਜ਼ ਤੋਂ ਸਫਰ ਕਰ ਰਿਹਾ। ਹਾਸੇ ਮਜ਼ਾਕ ਦੇ ਵਿੱਚ, ਟੌਂਟਬਾਜ਼ੀ ਦੇ ਵਿੱਚ ਕਿਸੇ ਨੂੰ ਵੀ ਸਾਨੂੰ ਇਸ ਤਰੀਕੇ ਨਾਲ ਟਾਰਗੇਟ ਨਹੀਂ ਕਰਨਾ ਚਾਹੀਦਾ ਕਿ ਉਸ ਇਨਸਾਨ ਦੇ ਜ਼ਖਮ ਜਿਹੜੇ ਨੇ ਉਹਦੇ ਤੇ ਸਿੱਧਾ ਜਾ ਕੇ ਲੱਗੇ ਤੇ ਉਹ ਇਨਸਾਨ ਅੱਗੋਂ ਤੜਫਣ ਲੱਗ ਜਾਵੇ ਤੇ ਫਿਰ ਅਸੀਂ ਉਹਨੂੰ ਹੀ ਅੱਗੋਂ ਰਿਐਕਸ਼ਨ ਦੇਣਾ ਸ਼ੁਰੂ ਕਰ ਦਿੰਦੇ ਹਾਂ। ਉਸ ਟਾਈਮ ਅਗਰ ਬਾਈ ਚਾਂਸ ਆਪਾਂ ਗਲਤੀ ਨਾਲ ਕੁਝ ਕਰ ਵੀ ਬੈਠਦੇ ਆ ਨਾ, ਤਾਂ ਸਮਝੋ ਕਿ ਅਗਰ ਉਹ ਬੰਦਾ ਤੜਫ ਰਿਹਾ ਆ ਨਾ, ਅਗਰ ਉਹ ਬੰਦਾ ਰਿਐਕਟ ਕਰ ਰਿਹਾ ਆ, ਤਾਂ ਡੈਫੀਨੇਟਲੀ ਕਿਤੇ ਨਾ ਕਿਤੇ ਉਹਦੇ ਅੰਦਰ ਕੋਈ ਨਾ ਕੋਈ ਪ੍ਰੋਬਲਮ ਹੈਗੀ ਹੈ। ਤੜਫੂਗਾ ਹਮੇਸ਼ਾ ਉਹੀ ਇਨਸਾਨ ਜਿਹਦੇ ਅੰਦਰ ਜ਼ਖਮ ਹੈ, ਨਹੀਂ ਤਾਂ ਦੂਸਰਾ ਸਿੰਪਲ ਨਹੀਂ ਤਾਂ ਦੂਸਰਾ ਇਨਸਾਨ ਸਿੰਪਲੀ ਪੁੱਛੂਗਾ ਵੀ ਹਾਂ ਬਈ, ਦੱਸ ਕੀ ਪ੍ਰੋਬਲਮ ਹੈ। ਜੇ ਤੁਸੀਂ ਕਿਸੇ ਦੀ ਬਾਂਹ ਨੂੰ ਹੱਥ ਲਾਇਆ ਆ ਨਾ ਤੇ ਉਹਦੇ ਜ਼ਖਮ ਹੈ ਤੇ ਉਹ ਤੜਫੂਗਾ, ਬਟ ਜੇ ਉਹਦੀ ਕਿਸੇ ਦੀ ਬਾਂਹ ਨੂੰ ਹੱਥ ਲਾਇਆ ਜਿਹਦੀ ਬਾਂਹ ਨਾਰਮਲ ਹੈ, ਤਾਂ ਉਹ ਸਿਰਫ ਤੁਹਾਡੇ ਵੱਲ ਵੇਖੂਗਾ ਤੇ ਪੁੱਛੂਗਾ ਵੀ ਹਾਂ ਬਈ, ਦੱਸ ਕੀ ਪ੍ਰੋਬਲਮ ਹੈ, ਕੀ ਹੋ ਗਿਆ। ਸਮਝ ਰਹੇ ਹੋ ਨਾ ਮੈਂ ਕੀ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਵੀ ਕੋਈ ਤੜਫਦਾ ਹੈ ਨਾ, ਉਸ ਟਾਈਮ ਆਪਣੇ ਆਪ ਨੂੰ ਰਿਐਕਸ਼ਨ ਦੇਣ ਦੀ ਬਜਾਏ ਟਰਾਈ ਟੂ ਅੰਡਰਸਟੈਂਡ ਕਿ ਇਸ ਇਨਸਾਨ ਦੇ ਵਿੱਚ ਕਿਤੇ ਨਾ ਕਿਤੇ ਕੁਛ ਨਾ ਕੁਛ ਇਨਸਿਕਿਉਰਿਟੀ, ਕੋਈ ਨਾ ਕੋਈ ਜ਼ਖਮ ਹੈ, ਕੋਈ ਨਾ ਕੋਈ ਦਰਦ ਹੈ, ਕੁਛ ਨਾ ਕੁਛ ਵੇਟ ਹੈ ਜੋ ਕੈਰੀ ਕਰਕੇ ਚੱਲ ਰਿਹਾ ਤੇ ਉਹ ਵਿਚਾਰਾ ਖੁਦ ਉਹਦੇ ਨਾਲ ਡੀਲ ਨਹੀਂ ਕਰ ਪਾ ਰਿਹਾ, ਅਸੀਂ ਉੱਤੋਂ ਹੋਰ ਉਹਨੂੰ ਤੰਗ ਕਰਨ ਬਹਿ ਜਾਂਦੇ ਹਾਂ। Be kind to the people around you, be kind to yourself. ਇਹ ਬਹੁਤ ਜ਼ਰੂਰੀ ਹੈ। ਅੱਜ ਦੇ ਟਾਈਮ ਦੇ ਵਿੱਚ ਕਾਈਂਡਨੈਸ ਬਹੁਤ ਜ਼ਰੂਰੀ ਹੈ।